ਕੀ ਗੱਲ ਹੋਈ ਅੱਜ?
ਇਹ ਇੱਥੇ ਇਧਰੋਂ ਆ ਰਿਹਾ ਸੀ ਬਲੌਂਗੀ ਵਾਲੇ ਪਾਸਿਓਂ।
ਜੀ।
ਇਹਨਾਂ ਨੂੰ ਮੈਂ ਦੇਖਿਆ ਵੀ ਜੋ ਆ ਇਹ ਖ- ਅਹ ਜਿਹੜਾ ਖੱਚਰਿਆਂ ਦਾ ਇਹ ਉਹ ਕੰਬ ਰਿਹਾ, ਲੱਤਾਂ ਕੰਬ ਰਹੀਆਂ ਸੀ।
ਹੂੰ
ਜਦੋਂ ਇੱਥੇ ਮੈਂ ਰੁਕ ਕੇ ਵੇਖਿਆ ਤਾਂ ਮੈਂ ਇਹਨਾਂ ਕਿ ਜਾਨਵਰ ਨੂੰ ਵੇਖਦਾ ਵੀ ਤਾਂ ਕਿ ਵੀ ਲੱਤਾਂ ਜੋ ਕੰਬ ਰਹੀਆਂ ਸੀ, ਉਹ ਮੂੰਹ ਦੇ ਵਿੱਚ ਝੱਗ ਆ ਰਹੀ ਸੀ। ਇਹ ਬਿਲਕੁਲ ਨਹੀਂ ਦੇਖ ਰਿਹਾ ਸੀ ਉਹਨੂੰ ਵੀ ਕੋਈ ਉਹਦੀ ਤਕਲੀਫ ਨੂੰ ਜਾਣ ਨਹੀਂ ਰਿਹਾ ਸੀ। ਮੈਂ ਦੇਖਿਆ ਜੋ ਵਜ਼ਨ ਬਹੁਤ ਜ਼ਿਆਦਾ ਸੀ, ਬਹੁਤ ਜ਼ਿਆਦਾ। ਉਹ ਇੰਨਾ ਲਵਾਉਣ ਦੇ ਬਾਵਜੂਦ ਵੀ ਵੇਖੋ ਕਿੰਨਾ ਇਹਨੇ ਕਿ ਹਜੇ ਲੋਡ ਪਿਆ ਵੀ ਹਜੇ ਵੀ ਉਹ ਵਿਚਾਰੇ ਨੂੰ ਸਾਹ ਨਹੀਂ ਆ ਰਿਹਾ। ਇਹਨਾਂ ਨੇ ਕਦੇ ਦੇਖਿਆ? ਮੈਂ ਇਹਨੂੰ ਆਖਿਆ ਵੀ ਇੱਕ ਤੂੰ ਸਰੀਆ ਚੱਕ ਕੇ ਉੱਥੇ ਗੇੜਾ ਕੱਢ ਕੇ ਦਾ, ਇਹ ਤਾਂ ਚੱਕਿਆ ਨਹੀਂ ਗਿਆ।
ਇੱਥੇ ਕਾਰਵਾਈ ਕਰੋਗੇ?
ਕਾਰਵਾਈ ਹੁਣ ਇਹਦੇ ਨਾਲ ਕਾਰਵਾਈ ਇਹਨਾਂ ਕਿ ਹੁਣ ਇਹਨਾਂ ਕੀ ਕਰਕੇ ਇਹਨਾਂ ਤੇ ਕਾਰਵਾਈ ਕਰਨ ਵਾਲੀ ਤਾਂ ਹੈ ਜੋ ਪਸ਼ੂ ਰੱਖਿਆ।
ਨਹੀਂ, ਇੱਕ ਦੇਖੋ, ਉਹ ਜਾਨਵਰ ਬੋਲ ਨਹੀਂ ਸਕਦਾ, ਦੱਸ ਨਹੀਂ ਸਕਦਾ ਹੈਗਾ, ਪਰ ਉੱਥੇ ਇੰਨਾ ਓਵਰਲੋਡ ਜਿਹੜਾ ਸਮਾਨ ਲੱਦਿਆ ਹੋਇਆ ਸੀਗਾ, ਉਹ ਜਿਹੜਾ ਸਾਹ ਨਹੀਂ ਲੈ ਰਿਹਾ। ਮੈਂ ਵੀ ਆਪਣੀ ਅੱਖਾਂ ਰਾਹੀਂ ਦੇਖ ਰਿਹਾ ਹਾਂ।
ਬਿਲਕੁਲ ਇਹਨਾਂ ਦੇ ਕਾਰਵਾਈ ਬਣਦੀ ਹੈ।
ਹਾਂ,
ਮੈਂ ਦੇਖਦਾ ਡੀਐਸਪੀ ਸਾਹਿਬ ਨੂੰ ਦੱਸ ਕੇ ਤੇ ਕਾਰਵਾਈ ਕੋਈ ਇਹਦੇ ਨਾਲ ਕਿਸੇ ਦੀ ਸੰਸਥਾ ਜੋ ਉਹਦੇ ਨਾਲ ਕਿ ਇਹਨੂੰ ਉਹ ਕਰਦੀ ਹੈ, ਪਸ਼ੂਆਂ ਨੂੰ ਜਾਂ ਜਾਨਵਰਾਂ ਨੂੰ ਸੰਭਾਲਦੀ ਹੈ, ਉਹਨਾਂ ਨੂੰ ਕਰਕੇ ਇਹਨਾਂ ਤੇ ਪ- ਬਣਦੀ ਕਾਰਵਾਈ ਕਿ ਇਹਨਾਂ ਮਾਲਕ ਜਿਹਨਾਂ ਲਦਵਾਇਆ।
ਬੜਾ ਚੰਗਾ ਕੰਮ ਕੀਤਾ ਤੁਹਾਡੇ ਵੱਲੋਂ ਇਹ ਉਪਰਾਲਾ, ਇੱਕ ਬੇਜਾਨਵਰ ਨੂੰ ਓਵਰਲੋਡ ਸਮਾਨ ਤੋਂ ਇੱਥੇ ਸਮਾਨ ਉਤਰਵਾਇਆ ਆਇਆ, ਉਹਨੂੰ ਪਾਣੀ ਪੂਣੀ ਪਿਲਾਇਆ, ਤੁਸੀਂ ਬੜਾ ਚੰਗਾ ਕੰਮ ਕੀਤਾ ਆ।
ਉਹ ਚਲੋ ਵਿਚਾਰਾ ਉਹ ਨਹੀਂ ਬੋਲਦਾ ਤਾਂ ਪਾਣੀ ਪਿਆਣਾ ਕਿ ਹੌਂਕ ਰਿਹਾ ਸੀ। ਅਸੀਂ ਤਾਂ ਫਿਰ ਵੀ ਉਹਦੇ ਨਾਲ ਕੇਸ ਕਰਕੇ ਵੀ ਕੋਈ ਚਾਰਾ ਵਗੈਰਾ ਇਹਨਾਂ ਨੂੰ ਚੱਲ ਤੂੜੀ ਲਈ ਫਿਰਦਾ ਵਿੱਚ, ਕਹਿੰਦਾ ਤੂੜੀ ਖਵਾ ਰਿਹਾ ਉਹਨੂੰ, ਤਾਕਤ ਦਾ ਵਿਚਾਰਾ ਸੁੱਕਿਆ ਦਾ ਪਿਆ ਇਹ। ਇਹਨੂੰ ਸ਼ਰਮ ਨਹੀਂ ਆਉਂਦੀ ਇਹ ਇਦਾਂ ਦੇ ਕਾ- ਕਾਰਵਾਈ ਬਾਹਰੋਂ ਆ ਕੇ ਵੀ ਇਹ ਕਰ ਰਹੇ ਆ? ਇਹਨਾਂ ਦਾ ਫਰਜ਼ ਨਹੀਂ ਇਹਨਾਂ ਕੇ।
ਇਹ ਜੇ ਇਹੋ ਜਿਹੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਤਾਂ ਅਪੀਲ ਕਰਨਾ ਚਾਹੁੰਦਾ ਵੀ ਇਹ ਜਾਨਵਰਾਂ ਦਾ ਦੇਖੋ ਖਿਆਲ ਰੱਖੋ ਯਾਰ, ਉਹਦਾ ਵੀ ਅਕਸਰ ਦੇ ਬੋਲਦੇ ਨਹੀਂ, ਉਹਨਾਂ ਦੇ ਭਾਰ ਵਜਨ ਮੁਤਾਬਕ ਪਾਉਣਾ ਚਾਹੀਦਾ, ਇੰਨਾ ਵੀ ਨਹੀਂ ਪਾਉਣਾ ਚਾਹੀਦਾ ਜੇ ਜਾਨਵਰ ਨੂੰ ਜੋ ਵੀ ਉਹਦੀ ਇਹਨਾਂ ਨੇ ਕਿ ਇੰਨਾ ਜ਼ਿਆਦਾ ਇਹਦਾ ਬੁਰਾ ਹਾਲ ਕਰਦੇ। ਇਹੀ ਮੈਂ ਕਹਿੰਦਾ ਦੇਖੋ ਯਾਰ ਜਾਨਵਰਾਂ ਗਰਮੀ ਟੈਂਪਰੇਚਰ ਬਹੁਤ ਅਹ, ਪੰਤਾਲੀ ਤੋਂ ਪੰਜਾਹ ਦੇ ਵਿੱਚ ਪਹੁੰਚਿਆ ਹੋਇਆ ਤੇ ਜਾਨਵਰ ਨਾ ਪਾਣੀ ਪਿਆ ਰਿਹਾ ਨਾ ਕੁਝ ਇਹਨੂੰ ਰੋਕ ਕੇ ਇਹਨੂੰ ਸਾਹ ਦਵਾ ਰਿਹਾ ਇਹ।
ਇੰਚਾਰਜ ਸਾਹਿਬ, ਜਿਹੜਾ ਇਹ ਸਮਾਨ ਹੈ ਜਿਹੜੇ ਮਾਲਕ ਨੇ ਇੱਥੇ ਘੋੜੇ ਦੇ ਉੱਤੇ ਲੱਦ ਕੇ ਭੇਜਿਆ ਆ, ਕਿ ਉੱਤੇ ਕੋਈ ਐਕਸ਼ਨ ਬਣਦਾ ਆ?
ਬਿਲਕੁਲ ਬੰਦ ਹੈ ਜੀ। ਉਹਨਾਂ ਨੂੰ ਅਸੀਂ ਫੋਨ ਕੀਤਾ ਜੋ ਇਹਨਾਂ ਕੋਲੇ ਇਹਨਾਂ ਦੀ ਬਿਲਟੀ ਤੋਂ ਲੈ ਕੇ, ਉਹਨਾਂ ਨੇ ਕਿਹਾ ਵੀ ਅਸੀਂ ਇਹਨੂੰ ਕਹਿ ਰਹੇ ਸੀ ਵਾਰ-ਵਾਰ ਵੀ ਦੋ ਕੀ ਪੜੇ ਲੱਦ ਕੇ ਲੈ ਜਾਓ, ਪਰ ਇਹਨੇ ਫੇਰ ਕਹਿੰਦਾ ਵੱਧ ਲੱਦਿਆ। ਮੈਂ ਉਹਨੂੰ ਫੇਰ ਵੀ ਆਖਿਆ, ਮੈਂ ਕਾਰਵਾਈ ਤੁਹਾਡੇ ਤੇ ਵੀ ਇਹਦੇ ਤੇ ਵੀ ਹੋਊਗੀ, ਜੋ ਲ- ਤੁਹਾਡੀ ਦੁਕਾਨ ਤੋਂ ਲੱਦ ਰਹੇ ਆ, ਕਿਉਂ ਲਦਾ ਰਹੇ ਆ ਇਹ ਜਾਨਵਰ? ਕੋਈ ਰੇ- ਆਪਣੇ ਦੂਸਰੇ ਲੱ ਕਹਿੰਦਾ ਅਸੀਂ ਪੰਜ ਸੌ ਚ ਇਹਨੇ ਕੀਤਾ ਸਾਡੇ ਕੋਈ ਇਹਦੇ ਨਾਲ ਵਹੀਕਲ ਹੋਰ ਵਾ ਟਰਾਂਸਪੋਰਟ ਵਿਭਾਗ ਹੈਗਾ, ਮਤਲਬ ਵੀ ਉਹਨਾਂ ਨੂੰ ਕੋਈ ਕੈਂਟਰ ਤੇ ਲਿਆਣ, ਕੋਈ ਜੇ ਘੱਟ ਲਿਆਣਾ ਅਸੀਂ ਕਹਿੰਦੇ ਵੀ ਇਹਨਾਂ ਤੇ ਲੈ ਕੇ ਜਾਣ। ਅਸੀਂ ਕਹਿੰਦੇ ਇੱਕ ਦੋ ਬੰਡਲ ਹੈਗਾ ਤੇ ਲੈ ਜਾਣ, ਪਰ ਇੰਨਾ ਨਹੀਂ ਨਾ ਲਿਆਣ ਜਿੰਨਾ ਨੇ ਕਿ ਇਹਨਾਂ ਲੱਦਿਆ ਹੋਇਆ। ਇਹ ਤਾਂ ਬੰਦ ਦੋਨਾਂ ਦੇ ਕਾਰਵਾਈ ਹੈ।
क्या नाम है आपका?
अयोध्या प्रसाद।
नहीं, अयोध्या प्रकाश है। आपने ये बेजानवर के ऊपर इतना लोहा ऊपर इसके ऊपर रखा हुआ है, कोई शर्मनाक की चीज है आपके हैं?
हाय हाय।
फिर वो सांस देखो कैसे ले रहा।
इधर बात करो भैया, वो सांस कैसे ले रहा है, हैं? फिर आपका ये काम अच्छा शोभा देता है? बेजानवर है वो, जब बोलता नहीं है तो आप उसके ऊपर ओवरलोड काम कर रहे हो।
नहीं नहीं, ऊपर लोड तो सही दिया।
हैं?
रोज नहीं करते।
नहीं, आज जो इन्होंने रोक लिया तो आप कह रहे हो अच्छा, उससे पहले क्या कर रहे हो?
पहले तो थोड़ा
नहीं, ये गाड़ियों का सामान है, गाड़ी खच्चरों पे या घोड़ों पे ये इस पे थोड़ी ना जाएगा।
तो आपकी बात सही है, थोड़ा गलती से लग गया है।
नहीं, गलती से नहीं होता, थोड़ा मोटा अपने यही सामान हम आपके ऊपर जाए तो आप क्या करोगे फिर?
हाँ, वो तो बात सही।
फिर उसका सांस देखो कैसे फूल रहा है।